ਹਾਂਜੀ, ਅੱਜ ਅਸੀਂ ਆਏ ਹਾਂ ਰਿਆੜ ਐਲੂਮੀਨੀਅਮ ਵਾਲਿਆਂ ਦੇ ਤੇ ਇਹ ਬਹੁਤ ਹੀ ਵਧੀਆ ਦਰਵਾਜ਼ੇ, ਖਿੜਕੀਆਂ ਤੇ ਕਿਚਨਾਂ ਵੀ ਤਿਆਰ ਕਰਦੇ ਨੇ ਤੇ ਉਹਦੇ ਰੈਕ ਵਗੈਰਾ ਸਾਰਾ ਕੁਛ ਇਹਨਾਂ ਨੇ ਬਣਾਇਆ ਹੋਇਆ। ਉਹ ਵੀ ਦਿਖਾਉਂਦੇ ਤੁਹਾਨੂੰ ਕਿਵੇਂ ਤਿਆਰ ਕਰਦੇ। ਤੇ ਉਹਦੇ ਵਿੱਚ ਵੇਖੋ ਤੁਸੀਂ ਕਿੱਡੇ ਸੋਹਣੇ ਇਹਨਾਂ ਰੈਕ ਤਿਆਰ ਕੀਤੇ ਆ। ਤੇ ਬਾਕੀ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕੀ ਹਿਸਾਬ ਕਿਤਾਬ ਇਹਦੇ। ਪੌੜੀਆਂ ਪਾੜੀਆਂ ਵੀ ਤਿਆਰ ਕਰਦੇ ਨੇ, ਸਟੀਲ ਦਾ ਕੰਮ ਵੀ ਹੈ ਨਾਲ ਇਹਨਾਂ ਦੇ ਕੋਲ। ਆਜੋ ਇਹਨਾਂ ਨਾਲ, ਭਾਜੀ ਹੁਣਾਂ ਨਾਲ ਵੀ ਕਰਦੇ ਹਾਂ ਗੱਲ ਤੇ ਪੁੱਛਦੇ ਹਾਂ ਕੀ ਹਿਸਾਬ ਕਿਤਾਬ ਇਹਦਾ।
ਚੱਲ ਆਇਆ ਹੁਣ।
ਇਹ ਦੱਸਣਗੇ ਕਿਵੇਂ ਤਿਆਰ ਕਰਦੇ ਤੇ ਕੀ ਪ੍ਰਾਈਸ ਆ। ਇਹ ਸਾਰਾ ਕੁਛ ਉਹਨਾਂ ਨੂੰ ਪੁੱਛਦੇ ਹਾਂ।
ਠੀਕ ਆ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕੀ ਤਿਆਰ ਕਰਦੇ ਵੀਰ ਜੀ ਤੁਸੀਂ?
ਸਟੀਲ ਦਾ ਭਾਜੀ ਕੰਮ ਕਰੀਦਾ, ਐਲੂਮੀਨੀਅਮ ਦਾ ਕੰਮ ਕਰੀਦਾ, ਕਿਚਨਾਂ ਵਗੈਰਾ ਐਲੂਮੀਨੀਅਮ ਦੀਆਂ ਤਿਆਰ ਕਰੀਦੀਆਂ। ਹਾਂਜੀ। ਦਰਵਾਜ਼ੇ ਬਾਥਰੂਮ ਦੇ, ਬੈੱਡਰੂਮ ਦੇ ਦਰਵਾਜ਼ੇ ਐਲੂਮੀਨੀਅਮ ਦੇ।
ਠੀਕ ਹੈ ਜੀ।
ਸਟੀਲ ਦੇ ਗੇਟ, ਪੌੜੀਆਂ, ਗਰਿੱਲਾਂ।
ਅੱਛਾ ਜੀ। ਤੇ ਇੱਥੇ ਗੇਜ ਗੂਜ ਦਾ ਵੀ ਹਿਸਾਬ ਹੁੰਦਾ ਜੀ ਕੋਈ?
ਗੇਜ ਭਾਜੀ, ਹਾਂਜੀ, ਗੇਜ ਹੁੰਦੀ ਹੈ ਜੀ 14, 18।
ਅੱਛਾ ਜੀ।
16।
ਅੱਛਾ ਜੀ।
ਇਹ ਤਿੰਨ ਗੇਜਾਂ ਹੁੰਦੀਆਂ ਜੀ। ਜਿੱਦਾਂ ਦਾ ਗਾਹਕ ਕਸਟਮਰ ਡਿਮਾਂਡ ਕਰੇ, ਉਦਾਂ ਦਾ ਮਾਲ ਲਾ ਦਈਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਕੁਝ ਹੈਗੇ ਤੁਹਾਡੇ ਕੋਲ ਪੀਸ ਵਗੈਰਾ ਜਿਹੜੇ ਤੁਸੀਂ ਮਤਲਬ ਕਿ?
ਹਾਂਜੀ, ਹਾਂਜੀ ਭਾਜੀ, ਆਹ ਕਿਚਨ ਤਿਆਰ ਹੋ ਰਹੀ ਹੈ ਭਾਜੀ।
ਠੀਕ ਹੈ ਜੀ।
ਆਹ ਵੇਖੋ, ਆਹ ਜਰਮਨ ਸੈਕਸ਼ਨ ਦੇ ਵਿੱਚ ਤਿਆਰ ਹੋ ਰਹੀ ਹੈ ਕਿਚਨ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਬਾਕੀ ਭਾਜੀ ਆਪਣੇ ਦਰਵਾਜ਼ੇ ਬਣੇ ਹੋਏ ਆ ਬਾਹਰ।
ਠੀਕ ਹੈ ਜੀ।
ਕੰਮ ਚੱਲ ਰਿਹਾ, ਲੜਕੇ ਬਾਹਰ ਆ, ਕਿਸੇ ਦੇ ਘਰ ਕਿਚਨ ਡਏ ਤਿਆਰ ਕਰਨ ਇੱਕ।
ਠੀਕ ਹੈ ਜੀ।
ਗੇਟ ਫਿੱਟ ਕਰਨ ਡਏ ਆ, ਸਲਾਈਡਿੰਗ ਗੇਟ ਡਿਆ ਫਿੱਟ ਹੋਣਾ ਚੀਮਾ ਕੁੰਡੀ।
ਠੀਕ ਹੈ ਜੀ।
ਉਹ ਜੀ ਤਿਆਰ ਹੋ ਰਿਹਾ।
ਅੱਛਾ ਜੀ, ਤੇ ਇਹ ਅੱਡਾ ਕਿਹੜਾ ਜੀ ਤੇ ਕਿਹੜੀ ਲੋਕੇਸ਼ਨ ਜੀ?
ਇਹ ਹਰਚੋਵਾਲ ਭਾਜੀ।
ਅੱਛਾ ਜੀ, ਨੇੜੇ ਕਾਹਦੇ ਜੀ?
ਨੀਅਰ ਗਰਾਊਂਡ, ਰਿਆੜ ਐਲੂਮੀਨੀਅਮ ਸਟੀਲ ਵਰਕਸ।
ਠੀਕ ਹੈ ਜੀ।
ਹਾਂਜੀ।
ਆਓ ਤੁਸੀਂ ਵੀ ਹਰਚੋਵਾਲ ਦੇਖੋ ਆ ਕੇ, ਇਹਨਾਂ ਤੋਂ ਕਿੱਡੇ ਵਧੀਆ ਡਿਜ਼ਾਈਨ ਨੇ ਤੇ ਜੇ ਕਿਸੇ ਨੇ ਤਿਆਰ ਕਰਾਉਣੇ ਤੇ ਇੱਥੇ ਕਰੋ ਵਿਜ਼ਿਟ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਅੱਗੇ ਤੋਂ ਵਧੀਆ ਤੋਂ ਵਧੀਆ।